ਫਤਿਹਗੜ੍ਹ ਸਾਹਿਬ ਦੇ ਪਿੰਡ ਤਲਾਨੀਆਂ ਦੇ ਵਿਅਕਤੀ ਦੇ ਲਾਪਤਾ ਹੋਣ ਮਗਰੋਂ ਉਸ ਦੀ ਲਾਸ਼ ਨਹਿਰ 'ਚੋਂ ਬਰਾਮਦ ਕੀਤੀ ਗਈ। ਪਰਿਵਾਰ ਵੱਲੋਂ ਇਸ ਤੇ ਹੱਤਿਆ ਦਾ ਸ਼ੱਕ ਜ਼ਾਹਿਰ ਕੀਤਾ ਗਿਆ ਤੇ ਪੁਲਿਸ ਵੱਲੋਂ ਇਸ ਦੀ ਪੜਤਾਲ ਕੀਤੀ ਗਈ ਤੇ ਮਾਮਲਾ ਕਤਲ ਦਾ ਹੀ ਨਿਕਲਿਆ ਤੇ ਥਾਣਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਪਿੰਡ ਤਲਾਨੀਆਂ ਦੇ ਹੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ।
ਇਹ ਜੀ ਸਾਡਾ ਅਠਾਰਾਂ ਤਰੀਕ ਸ਼ਾਮ ਨੂੰ ਫਤਿਹਗੜ੍ਹ ਸਾਹਿਬ ਥਾਣੇ ਦੇ ਏਰੀਆ ਤਲਾਣੀਆਂ ਪਿੰਡ ਹੈ, ਉੱਥੇ ਦਾ ਇੱਕ ਬੰਦਾ ਸੀਗਾ ਗੁਰਚਰਨ ਸਿੰਘ ਸਨ of Baljit Singh, ਉਹ ਮਿਸਿੰਗ ਸੀਗਾ ਜੀ ਅਠਾਰਾਂ ਤਰੀਕ ਸ਼ਾਮ ਤੋਂ, ਤੇ ਉਹਨਾਂ ਦੀ ਕੱਲ ਸਵੇਰੇ ਅ, ਸਾਨੀਪੁਰ ਕੋਲ ਨਹਿਰ 'ਚੋਂ ਉਹਨਾਂ ਦੀ ਬੋਡੀ ਮਿਲੀ ਹੈ। ਤਾਂ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਣੇ ਤੌਰ ਤੇ ਭਾਲ ਕਰ ਰਹੇ ਸੀਗੇ। ਜਦੋਂ ਉਹਨਾਂ ਨੂੰ ਸ਼ੱਕ ਸੀਗਾ ਕਿ ਜਿੱਥੇ ਨਾਲ ਉਹ ਲਾਸਟ ਦੇਖਿਆ ਗਿਆ ਸੀਗਾ, ਤਾਂ ਜਦੋਂ ਉਹਨਾਂ ਦੀ ਤਫਤੀਸ਼ ਕੀਤੀ, ਕੈਮਰੇਜ਼ ਵਗੈਰਾ ਦੇਖੇ, ਉਹ ਟੈਕਨੀਕਲ ਇਨਵੈਸਟੀਗੇਸ਼ਨ ਕੀਤੀ, ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਬੰਦੇ, ਬਲਰਾਜ ਸਿੰਘ ਬੱਬੂ ਤੇ ਬੇਅੰਤ ਸਿੰਘ ਕਾਲੂ, ਇਹ ਉਸ ਦਿਨ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਇਹਦੇ ਗੁਰਚਰਨ ਦੇ ਨਾਲ ਸੀਗੇ। ਇਹਨਾਂ ਨੇ ਬੈਠ ਕੇ ਪਹਿਲਾਂ ਕਿਤੇ ਡਰਿੰਕ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਦੀ ਕੋਈ ਆਪਸ ਤਕਰਾਰਬਾਜ਼ੀ ਹੋਈ, ਫਿਰ ਇਹ ਦੋਨਾਂ ਨੇ ਮਿਲ ਕੇ ਉਹਨੂੰ ਪਹਿਲਾਂ ਕੁੱਟਿਆ, ਡਰਿੰਕ ਕਰਵਾ ਕੇ ਉਹਨੂੰ ਨਹਿਰ 'ਚ ਸੁੱਟਤਾ ਸੀਗਾ ਮਾਰ ਕੇ।
ਕਿਹੜੀ ਨਹਿਰ ਸੁੱਟਿਆ ਜੀ, ਕਿੱਥੇ?
ਇਹ ਇੱਧਰ ਜਿਹੜੀ ਬਸੀ ਰੋਡ ਤੇ ਨਹਿਰ ਤੇ ਉੱਥੇ ਉਹਨੂੰ ਸੁੱਟਿਆ ਇਹਨਾਂ ਨੇ।
ਕੋਈ ਰਿਕਵਰੀ ਵਗੈਰਾ ਨਹੀਂ ਹੋਈ ਹੈ?
ਰਿਕਵਰੀ ਇਹਨਾਂ ਤੇ ਜੀ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਹੈ, ਉਹ ਰਿਕਵਰ ਹੋਇਆ। ਇਹਨਾਂ ਕੋਲੋਂ ਮਰਨ ਵਾਲੇ ਦੇ ਕੱਪੜੇ ਵੀ ਹੈਗੇ ਆ, ਉਹ ਹਲੇ ਅਸੀਂ ਰਿਕਵਰ ਕਰਾਉਣੇ ਆ, ਪਰ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਉਹ ਹੈਗਾ। ਅਸੀਂ ਇਹਦੇ 'ਚ F I R number ਇਕਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਬੀ ਐਨ ਐਸ ਫਤਿਹਗੜ੍ਹ ਸਾਹਿਬ ਵਿਖੇ ਰਜਿਸਟਰ ਕਰ ਲਈ ਹੈ। ਦੋਨੇ ਜਣਿਆਂ ਨੂੰ ਅਸੀਂ ਅਰੈਸਟ ਕਰ ਲਿਆ। ਅੱਜ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਅੱਗੇ ਤਫਤੀਸ਼ ਕਰਾਂਗੇ।
ਵਜ੍ਹਾ ਰੰਜਿਸ਼ ਕੀ ਹੈ?
ਵਜ੍ਹਾ ਰੰਜਿਸ਼ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਇਹਨਾਂ ਦੀ ਪੁਰਾਣੀ ਵੀ ਆਪਸ 'ਚ ਕੋਈ ਪਹਿਲਾਂ ਇੱਕ ਵਾਰ ਤਕਰਾਰਬਾਜ਼ੀ ਚੱਲ ਰਹੀ ਸੀਗੀ। ਹਲੇ ਜੇ ਅਸੀਂ ਤਫਤੀਸ਼ ਤੇ ਸਾਰੀਆਂ ਗੱਲਾਂ ਅਸੀਂ ਪਿੰਡ ਤੋਂ ਵੈਰੀਫਾਈ ਕਰਾਂਗੇ।
ਰੰਜਿਸ਼ ਨਹੀਂ ਲੱਗੀ?
ਹਾਂਜੀ।
ਪਰ ਆਪਸੀ ਰੰਜਿਸ਼ ਨੂੰ ਲੈ ਕੇ?
ਹਾਲੇ ਪ੍ਰੀਲਿਮਿਨਰੀ ਇਹੀ ਹੈ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਕਦੇ ਤੂੰ ਤੂੰ ਮੈਂ ਮੈਂ ਬਹਿਸ ਹੋਈ ਸੀਗੀ।
ਡੈਡ ਬੋਡੀ ਕਿੱਥੋਂ ਮਿਲੀ?
ਡੈੱਡ ਬੋਡੀ ਸਾਨੀਪੁਰ ਕੋਲ ਨਹਿ- ਨਹਿਰ ਚੋਂ ਮਿਲੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।